ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਨਮਸਕਾਰ ਗੁਰਦੇਵ ਕੋ, ਸਤਿਨਾਮ ਜਿਸ ਮੰਤਰ ਸੁਣਾਇਆ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਤੋਂ ਭਾਈ ਗੁਰਦਾਸ ਜੀ ਦੀ ਵਾਰਾਂ ਦੀ ਆਰੰਭਤਾ ਹੋਈ ਹੈ ਭਾਈ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਰਾਂ ਭਾਈ ਗੁਰਦਾਸ। ਵਾਰ ਪਹਿਲੀ, ਪੌੜੀ ਪਹਿਲੀ, ਮੂਲ ਮੰਗਲਾਚਰਣ।
ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸੱਚੇ ਸਤਿਗੁਰੂ ਦੀ ਦਇਆ ਦੁਆਰਾ ਉਸ ਦੀ ਪ੍ਰਾਪਤੀ ਹੁੰਦੀ ਹੈ ਭਾਈ। ਵਾਰਾਂ ਭਾਈ ਗੁਰਦਾਸ, ਭਾਈ ਗੁਰਦਾਸ ਜੀ ਦੀਆਂ ਵਾਰਾਂ ਹਨ। ਤਾਂ ਪਹਿਲੀ ਵਾਰ ਪੌੜੀ ਪਹਿਲੀ ਦੇ ਵਿੱਚ ਸਭ ਤੋਂ ਪਹਿਲਾਂ ਮੂਲ ਮੰਗਲਾਚਰਨ, ਤਾਂ ਸਭ ਤੋਂ ਪਹਿਲਾਂ ਮੰਗਲਾਚਰਨ ਕਰਦੇ ਹਨ ਭਾਈ ਗੁਰਦਾਸ ਜੀ।
ਨਮਸਕਾਰ ਗੁਰਦੇਵ ਕੋ, ਸਤਿਨਾਮ ਜਿਸ ਮੰਤਰ ਸੁਣਾਇਆ।
ਤਾਂ ਸਭ ਤੋਂ ਪਹਿਲਾਂ ਭਾਈ ਗੁਰਦਾਸ ਜੀ ਆਖਦੇ ਹਨ, ਨਮਸਕਾਰ ਗੁਰਦੇਵ ਕੋ। ਕਹਿੰਦੇ ਸਭ ਤੋਂ ਪਹਿਲਾਂ ਮੇਰੀ ਉਸ ਪਰਮ ਅਕਾਲ ਪੁਰਖ ਵਾਹਿਗੁਰੂ ਗੁਰਦੇਵ ਦੇ ਚਰਨਾਂ ਵਿੱਚ ਨਮਸਕਾਰ ਹੈ। ਮੇਰੀ ਨਮਸਕਾਰ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਸਤਿਨਾਮ ਜਿਸ ਮੰਤਰ ਸੁਣਾਇਆ, ਜਿਨ੍ਹਾਂ ਨੇ ਜਗਤ ਦੇ ਵਿੱਚ ਆ ਕੇ ਸਤਿਨਾਮ ਦਾ ਮੰਤਰ ਸੁਣਾਇਆ ਹੈ, ਜਗਤ ਤੋਂ ਸਤਿਨਾਮ ਜਪਾਇਆ ਹੈ।
ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ।
ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ ਕਰਵਾ ਕੇ, ਸਤਿਨਾਮ ਜਪਾ ਕੇ, ਭਵਜਲ ਵਿੱਚੋਂ ਕੱਢ ਕੇ, ਕਹਿੰਦੇ ਇਸ ਸੰਸਾਰ ਰੂਪੀ ਭਵਜਲ ਦੇ ਵਿੱਚ ਡੁੱਬ ਰਿਆਂ ਨੂੰ, ਰੁੜ ਰਿਆਂ ਨੂੰ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ। ਕਹਿੰਦੇ ਮੁਕਤ ਪਦਾਰਥ ਬਖਸ਼ਿਆ, ਕਹਿਣ ਤੋਂ ਭਾਵ ਜੀਵਨ ਮੁਕਤੀ ਦੇ ਵਿੱਚ ਸਮਾਇਆ, ਉਹਨਾਂ ਨੂੰ ਸਮਾ ਦਿੱਤਾ ਹੈ। ਹਾਂਜੀ।
ਜਨਮ ਮਰਨ ਭਉ ਕਟਿਆ, ਸੰਸਾਰ ਰੋਗ ਵਿਯੋਗ ਮਿਟਾਇਆ।
ਤੇ ਉਹਨਾਂ ਦਾ ਜਨਮ ਮਰਨ ਦਾ ਭਉ ਸੀ, ਜਿਹੜਾ ਡਰ ਸੀਗਾ, ਕਹਿੰਦੇ ਕੱਟਿਆ ਗਿਆ। ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਸਤਿਨਾਮ ਜਪਾਇਆ ਨਾ, ਤੇ ਜਿਹਨੇ ਜਿਹਨੇ ਜਪਿਆ, ਤਾਂ ਉਹਨਾਂ ਦਾ ਜਨਮ ਮਰਨ ਦਾ ਭਉ ਕੱਟਿਆ ਗਿਆ, ਡਰ ਕੱਟਿਆ ਗਿਆ। ਸੰਸਾ ਰੋਗ ਵਿਜੋਗ ਮਿਟਾਇਆ। ਜਿੰਨਾ ਸੰਸਾ ਸੀ ਮਨ ਵਿੱਚ, ਰੋਗ ਲੱਗਿਆ ਸੀਗਾ ਰੱਬ ਤੋਂ ਦੂਰ ਹੋ ਕੇ ਵਾਹਿਗੁਰੂ ਤੋਂ, ਤੇ ਜਿਹੜਾ ਵਿਜੋਗ ਪਿਆ ਹੋਇਆ ਸੀ ਉਸ ਵਾਹਿਗੁਰੂ ਦੇ ਮਿਲਾਪ ਨਹੀਂ ਹੋ ਰਿਹਾ ਸੀਗਾ, ਉਹ ਮਿਟਾਇਆ, ਮਿਟਾ ਦਿੱਤਾ। ਸੰਸਾ ਵੀ ਮਿਟਾ ਦਿੱਤਾ, ਰੋਗ ਵੀ ਮਿਟਾ ਦਿੱਤਾ, ਕਿਉਂਕਿ ਸਭ ਤੋਂ ਵੱਡਾ ਰੋਗ ਹੀ ਇਹ ਆ ਅਕਾਲ ਪੁਰਖ ਤੋਂ ਦੂਰ ਹੋਣਾ। ਤੇ ਵਿਜੋਗ ਪਿਆ ਹੋਇਆ ਸੀ, ਜਨਮ ਜਨਮਾਂਤਰਾਂ ਤੋਂ ਵਿਛੜੇ ਹੋਈਆਂ ਰੂਹਾਂ, ਉਹ ਸਾਹਿਬ ਨੇ ਸਤਿਨਾਮ ਜਪਾ ਕੇ ਵਾਪਸ ਮਿਲਾ ਦਿੱਤੀਆਂ, ਜਿਸ ਦੇ ਨਾਲ ਵਿਜੋਗ ਵੀ ਮਿਟ ਗਿਆ, ਰੋਗ ਵੀ ਮਿਟ ਗਿਆ ਤੇ ਸੰਸਾ ਵੀ ਮਿਟ ਗਿਆ, ਜਨਮ ਮਰਨ ਦਾ ਡਰ ਵੀ ਕੱਟਿਆ ਗਿਆ।
ਸੰਸਾ ਇਹੋ ਸੰਸਾਰ ਹੈ, ਜਨਮ ਮਰਨ ਵਿੱਚ ਦੁਖ ਸਬਾਇਆ।
ਇਸ ਲਈ ਭਾਈ ਗੱਲ ਸਮਝਣਾ ਹੈ। ਭਾਈ ਗੁਰਦਾਸ ਜੀ ਕਹਿੰਦੇ ਇਹ ਸੰਸਾਰ ਇੱਕ ਸੰਸੇ ਦਾ ਰੂਪ ਹੈ, ਜਿਸ ਦੇ ਵਿੱਚ ਜਨਮ ਮਰਨ ਵਿੱਚ ਦੁੱਖ ਸਬਾਇਆ, ਜਿਸ ਦੇ ਵਿੱਚ ਸਾਰਾ ਜਗਤ ਜਨਮ ਮਰਨ ਦੇ ਵਿੱਚ ਪਿਆ ਹੋਇਆ ਹੈ।
ਜਮਦੰਡ ਸਿਰੋਂ ਨਾ ਉਤਰੈ, ਸਾਕਤ ਦੁਰਜਨ ਜਨਮ ਗਵਾਇਆ।
ਜਮ ਡੰਡ ਸਿਰੋਂ ਨਾ ਉਤਰੈ, ਕਹਿੰਦੇ ਇਸ ਸੰਸਾਰ ਦੇ ਵਿੱਚ ਸਾਡੇ ਸਿਰਾਂ ਦੇ ਉੱਤੋਂ ਜਮ ਦਾ ਡੰਡ ਨਹੀਂ ਹਟ ਰਿਹਾ। ਕਿਉਂ? ਕਿਉਂਕਿ ਅਸੀਂ ਸਾਕਤ ਹਾਂ, ਦੁਰਜਨ ਹਾਂ, ਰੱਬ ਨੂੰ ਭੁੱਲੇ ਬੈਠੇ ਹਾਂ ਨਾ, ਉਸਦੇ ਸ਼ਰੀਕ ਬਣਾਈ ਬੈਠੇ ਹਾਂ ਨਾ, ਭੈੜੀ ਮੱਤ ਵਾਲੇ ਹਾਂ ਅਤੇ ਭੈੜੇ ਵਿਚਾਰਾਂ ਵਾਲੇ ਹਾਂ, ਭੈੜੀ ਸੋਚ ਵਾਲੇ ਹਾਂ, ਜਨਮ ਗਵਾਇਆ। ਇਸ ਤਰ੍ਹਾਂ ਕਹਿੰਦੇ ਸੰਸਾਰ ਦੇ ਵਿੱਚ ਜਿਹੜਾ ਸਤਿਨਾਮ ਦਾ ਨਾਮ ਨਹੀਂ ਜਪਦਾ, ਗੁਰੂ ਨਾਨਕ ਦੇ ਆਖੇ ਨਹੀਂ ਲੱਗਦਾ, ਉਹ ਜਨਮ ਮਰਨ ਦੇ ਗੇੜ ਤੋਂ, ਦੁੱਖ ਤੋਂ ਦੂਰ ਨਹੀਂ ਹੁੰਦਾ ਅਤੇ ਜੰਮ ਦਾ ਡੰਡ ਉਹਨਾਂ ਦੇ ਸਿਰਾਂ ਤੋਂ ਕਦੇ ਉਤਰਦਾ ਨਹੀਂ ਸਾਕਤ ਦੁਰਜਨਾਂ ਦੇ।
ਚਰਨ ਗਏ ਗੁਰਦੇਵ ਦੇ, ਸਤ ਸ਼ਬਦ ਦੇ ਮੁਕਤ ਕਰਾਇਆ।
ਅਤੇ ਜਿਹੜੇ ਗੁਰਦੇਵ ਦੀ ਸ਼ਰਨ ਵਿੱਚ ਆਉਂਦੇ ਆ, ਚਰਨ ਗਏ ਗੁਰਦੇਵ ਦੇ, ਜਿਹੜੇ ਗੁਰਦੇਵ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਆ ਜਾਂਦੇ ਹਨ, ਸੱਤ ਸ਼ਬਦ ਦੇ ਮੁਕਤ ਕਰਾਇਆ, ਉਹਨਾਂ ਨੂੰ ਸਤਿਨਾਮ ਦਾ ਸ਼ਬਦ ਦੇ ਕੇ ਸਾਹਿਬ ਨੇ ਮੁਕਤ ਕਰਾ ਦਿੱਤਾ ਇਸ ਸੰਸਾਰ ਚੋਂ।
ਭਾਉ ਭਗਤ ਗੁਰ ਪੁਰਬ ਕਰ, ਨਾਮ ਦਾਨ ਇਸਨਾਨ ਦ੍ਰਿੜਾਇਆ।
ਅਤੇ ਉਹਨਾਂ ਨੇ ਕਹਿੰਦੇ ਪ੍ਰੇਮਾ ਭਗਤੀ ਕੀਤੀ, ਜੋ ਗੁਰਦੇਵ ਦੀ ਸ਼ਰਨ ਆਏ ਉਹਨਾਂ ਨੇ ਪ੍ਰੇਮਾ ਭਗਤੀ ਕੀਤੀ, ਗੁਰਪੁਰਬ ਮਨਾਇਆ ਅਤੇ ਦਾਨ ਇਸ਼ਨਾਨ ਸਭ ਕੁਛ ਉਹਨਾਂ ਦਾ ਨਾਮ ਦੇ ਵਿੱਚ ਹੀ ਹੋ ਗਿਆ। ਕਿਉਂਕਿ ਜਿਨ੍ਹਾਂ ਨੇ ਸਤਿਨਾਮ ਜਪ ਲਿਆ ਉਹਨਾਂ ਉਹ ਇਹੀ ਭਾਉ ਭਗਤੀ ਪ੍ਰੇਮਾ ਭਗਤੀ ਆ, ਇਹੀ ਗੁਰਪੁਰਬ ਆ, ਇਹੀ ਦਾਨ ਹੈ, ਇਹੀ ਇਸ਼ਨਾਨ ਹੈ, ਇਸ ਤੋਂ ਵੱਡਾ ਕੁਛ ਵੀ ਨਹੀਂ ਹੈਗਾ ਭਾਈ। ਇਸ ਲਈ ਜਿਨ੍ਹਾਂ ਨੇ ਸਤਿਨਾਮ ਜਪ ਲਿਆ ਉਹਨਾਂ ਨੇ ਸਭ ਕੁਛ ਹੀ ਕਰ ਲਿਆ।
ਜੇਹਾ ਬੀਓ ਤੇਹਾ ਫਲ ਪਾਇਆ।
ਇਸ ਸੰਸਾਰ ਦੇ ਵਿੱਚ ਜੈਸਾ ਆਪਾਂ ਸਭ ਬੀਜਾਂਗੇ, ਸਾਹਿਬ ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਤੇਹਾ ਹੀ ਫਲ ਪਾਵਾਂਗੇ। ਇਸ ਲਈ ਜਿਹਨੇ ਜੋ ਬੀਜਿਆ ਹੈ ਵੈਸਾ ਹੀ ਫਲ ਪਾਇਆ ਹੈ ਭਾਈ। ਤਾਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਖੁਸ਼ੀਆਂ ਦੇ ਜੈਕਾਰੇ ਗਜਾਵੇ ਭਾਈ ਗੁਰਦਾਸ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।